ਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਜੀ ਤੁਹਾਡੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਹੋਰ ਫਿਰ ਕਿੱਦਾਂ, ਕਾਇਮ ਹੋ? ਤੇ ਆਪਾਂ ਵੀ ਫੁੱਲ ਕਾਇਮ ਆ। ਤੇ ਜਿਵੇਂ ਤੁਹਾਨੂੰ ਪਤਾ ਹੀ ਆਪਾਂ ਰਾਤ ਹਨੇਰਾ ਹੋ ਗਿਆ ਸੀਗਾ ਬਹੁਤ ਜ਼ਿਆਦਾ, ਹਨਾ, ਤੇ ਧੁੰਦ ਵੀ ਬਹੁਤ ਜ਼ਿਆਦਾ ਪੈ ਗਈ ਤੀ। ਤਾਂ ਕਰਕੇ ਹੁਣ ਆਪਾਂ ਨੇ ਸਮਾਨ ਕੱਢਤਾ ਟਰਾਲੀ ਚੋਂ, ਤੇ ਟਰਾਲੀ ਵਿੱਚ ਦੇ ਦੁੱਧ ਦੱਧ ਗਿਰਿਆ ਹੋਇਆ ਨਾ, ਡੁੱਲਿਆ ਹੋਇਆ। ਤੇ ਹੁਣ ਆਪਾਂ ਇਹਨੂੰ ਧੋਂਦੇ ਆ, ਧੋ ਕੇ ਫਿਰ ਚੱਲਦੇ ਆ ਆਪਾਂ ਪਿੰਡ ਨੂੰ। ਸਮਾਨ ਵੀ ਧੋਣੇ ਵਾਲਾ, ਪਰ ਉਹ ਬਾਅਦ ਚ ਧੋ ਦਿੰਦੇ ਆ ਨਾ। ਇਹਨੂੰ ਧੋਂਦੇ ਆ। ਰੜਕਾ ਰੜਕਾ, ਲਾਈਟ ਨਹੀਂ ਹੈਗੀ। ਚਲੋ ਜੀ, ਲਾਈਟ ਹੈ ਨਹੀਂ। ਫੋਨ ਕਰਕੇ ਪੁੱਛ ਲਾ ਕਦ ਆਊਗੀ, ਫੋਨ ਕਰਕੇ ਪੁੱਛ ਲਾ ਕਦ ਆਊਗੀ। ਮੈਂ ਤੇ ਭਾਗੂ, ਬਸ ਅਸੀਂ ਦੋਏ ਜਾਣੇ ਆ, ਬਾਕੀ ਸਾਰੇ ਨੱਠ ਗਏ। ਜੇ ਸਟਾਰਟ ਨਾ ਹੋਇਆ, ਕਰ ਦੇ, ਕਰ ਦੇ। ਹੈਂ? ਲਿਫਟ ਰਹਿਣ ਦੇ, ਇੱਥੇ ਹੀ ਰਹਿਣ ਦੇ ਲਿਫਟ ਤਾਂ। ਚਲੋ ਦੇਖਦੇ ਹਾਂ ਹੁਣ ਲਾਈਟ ਆਈ ਤੇ ਕਿਆ ਬਣਦਾ। ਮੁੰਡਾ ਪਿਆ ਵਾ ਸੋਚਾਂ 'ਚ ਹੁਣ। ਤੇ ਭਾਂਡੇ ਆਪਾਂ ਨੇ ਇੱਥੇ ਰੱਖ ਤੇ, ਇਹ ਹੁਣ ਪਤਾ ਨਹੀਂ ਕਦ ਧੋ ਹੋਣੇ ਆ। ਧੋ ਹੋ ਜਾਊਗਾ। ਕਿਹਨਾਂ ਦੇ? ਦਵਿੰਦਰਾਂ ਦੇ। ਟਰਾਲੀ ਚਲੇ ਤਾਂ ਜਾਣੀ। ਹਾਂ, ਕਿੱਥੇ ਤੱਕ ਆ?
ਪਿੱਛੇ ਤੱਕ ਮੋਟਰ।
ਮੋਟਰ ਕਿੱਥੇ ਇਹਨਾਂ ਦੀ?
ਕਿੱਥੇ ਆ ਮੋਟਰ?
ਮੈਨੂੰ ਤਾਂ ਪਤਾ ਨਹੀਂ ਮੋਟਰ ਕਿੱਥੇ ਆ।
ਪਿੱਛੇ ਆ।
ਦੇਖ ਲਾ। ਮੋਟਰ ਨਹੀਂ ਚੱਲ ਰਹੀ, ਲਾਈਟ ਹੈਗੀ ਪਰ ਮੋਟਰ ਨਹੀਂ ਚੱਲਦੀ।
ਠੀਕ, ਮੈਂ ਇੱਧਰ ਆ ਗੁਰਦੁਆਰੇ 'ਚ ਭਾਂਡੇ
ਚਲੋ ਦੇਖਦੇ ਆ, ਕਰਦੇ ਆ ਕੋਈ ਸੈਟਲਮੈਂਟ ਹੁਣ। ਇੰਨਾ ਝੂਠਾ, ਕਹਿੰਦਾ ਭਾਂਡੇ ਧੋਂਦੇ ਆ, ਭਾਂਡਿਆਂ ਨੂੰ ਹੱਥ ਨਹੀਂ ਲਾਇਆ। ਐਕਸਪੀਰੀਅੰਸ ਆ ਮੁੰਡੇ ਨੂੰ ਪੂਰਾ ਐਨ। ਉਹ ਇੱਥੇ ਥੋੜ੍ਹੀ ਜਿਹੀ ਇੱਧਰ ਉੱਚੀ ਆ ਨਾ, ਤਾਂ ਕਰਕੇ ਉੱਧਰ ਪਾਣੀ ਖੜਦਾ ਥੋੜ੍ਹਾ ਜਿਹਾ। ਬਸ ਚੱਲਦੇ ਆ ਹੁਣ, ਧੋ ਲਈਏ ਭਾਂਡੇ, ਆਪੇ ਧੋ ਲੈਣਗੇ ਇਹ, ਆਪਾਂ ਚੱਲਦੇ ਆ। ਇੰਨਾ ਕੁ ਕੰਮ ਤਾਂ ਇਹਨਾਂ ਨੂੰ ਕਰਨਾ ਵੀ ਚਾਹੀਦਾ, ਵਿਹਲੇ ਹੀ ਆ ਕੱਲ੍ਹ ਦੇ ਇਹ। ਵਿਹਲੇ ਹੀ ਆ ਤੁਸੀਂ ਕੱਲ੍ਹ ਦੇ, ਇੰਨਾ ਕੁ ਤਾਂ ਕੰਮ ਕਰਨਾ ਵੀ ਚਾਹੀਦਾ। ਚਲੋ ਨਿਬੇੜ ਦਈਏ, ਚੱਲਦੇ ਆ ਫਿਰ ਆਪਾਂ। ਲਓ ਜੀ, ਹੋ ਗਿਆ ਡਨ ਆਪਣਾ ਟਰਾਲੀ ਦਾ, ਨਿਬੜ ਗਿਆ। ਤੇ ਇਹਨੂੰ ਹੁਣ ਥੋੜ੍ਹਾ ਜਿਹਾ ਟਾਈਮ ਧੁੱਪਾਂ 'ਚ ਖੜਾਉਂਦੇ ਆ, ਪਾਣੀ ਜਿਹਾ ਸੁੱਕ ਜੂਗਾ ਹੌਲੀ। ਤੇ ਫਿਰ ਚੱਲਦੇ ਆ ਬਸ ਆਪਾਂ ਅੱਧੇ ਕੁ ਘੰਟੇ ਤੱਕ, ਨਹਾ ਨੂਹ ਲਈਏ ਇੰਨੇ ਨੂੰ। ਤੇ ਚੱਲਦੇ ਆ ਫਿਰ ਆਪਾਂ ਤੇ ਕਰਦੇ ਆ ਟਰੈਕਟਰ ਨੂੰ ਸਟਾਰਟ, ਅੰਦਰ ਹੀ ਲਾ ਦਿੰਦੇ ਆ ਗੁਰਦੁਆਰੇ 'ਚ ਇੰਨੇ। ਸੁੱਕ ਜੂਗੀ ਇੰਨੇ ਨੂੰ। ਆਏਂ ਆ ਨਾ ਫਿਰ ਆਪਣੇ ਸੁੱਕਣੀ ਨਹੀਂ ਹੈਗੀ, ਸੁੱਕਣੀ ਨਹੀਂ ਨਾ ਆਪਣੇ, ਸ਼ੈੱਡ ਹੇਠਾਂ ਖੜ੍ਹ ਜਾਣੀ ਫਿਰ ਜਾ ਕੇ।
ਲਓ ਜੀ, ਤੇ ਆਪਾਂ ਦੀ ਹੋ ਗਈ ਹੁਣ ਘਰ ਵਾਪਸੀ ਤੇ ਜਾ ਰਹੇ ਹਾਂ ਆਪਾਂ ਹੁਣ ਘਰ ਨੂੰ। ਜਾ ਕੇ ਦੇਖਦੇ ਹਾਂ ਕਣਕ ਜੇ ਤਾਂ ਘਮੋਲੇ ਜੇ ਚ ਹੋਈ ਤਾਂ ਉਹਦੀ ਸਪਰੇਅ ਕਰਵਾਉਂਦੇ ਆ ਆਪਾਂ, ਹਨਾ। ਤੇ 13-0-45 ਦੀ ਸਪਰੇਅ ਕਰਾਉਂਦੇ ਆ ਤੇ ਲੈ ਕੇ ਆਉਂਦੇ ਆ ਜਾ ਕੇ ਆਪਾਂ। ਜਾ ਕੇ ਦੇਖਦੇ ਆ ਤੇ ਸਪਰੇਅ ਵਾਲੇ ਨੂੰ ਪੁੱਛਦੇ ਆ ਵੀ ਕਦ ਕਰੂਗਾ। ਜੇ ਤਾਂ ਕੱਲ੍ਹ ਨੂੰ ਕਰੂਗਾ ਤਾਂ ਆਪਾਂ ਅੱਜ ਲੈ ਆਉਂਦੇ ਆ ਜਾ ਕੇ, ਹਨਾ। ਚੱਲਦੇ ਆ ਫਿਰ ਤੇ ਮਿਲਦੇ ਆ ਆਪਾਂ ਸਿਰੇ ਹੀ ਜਾ ਕੇ, ਹਨਾ। ਲਓ ਜੀ, ਤੇ ਆ ਗਏ ਆਪਾਂ ਘਰਾਂ ਤੇ ਟਰੈਕਟਰ ਲਾਤਾ ਆਪਾਂ ਨੇ ਉੱਧਰ ਤੇ ਟਰਾਲੀ ਲਾਤੀ ਆਪਾਂ ਨੇ ਉੱਥੇ, ਸੈੱਟ ਕਰਕੇ ਖੜਾਤਾ ਸਾਰਾ ਕੁਝ ਆਪਾਂ ਨੇ, ਹਨਾ। ਤੇ ਹੁਣ ਦੇਖਦੇ ਹਾਂ, ਹੁਣ ਖੇਤ 'ਚ ਗੇੜਾ ਜਿਹਾ ਮਾਰ ਕੇ ਆਉਂਦੇ ਹਾਂ ਤੇ ਉਹਦੇ ਬਾਅਦ ਸਪਰੇਅ ਵਾਲੇ ਕੋਲ ਜਾ ਕੇ ਆਉਂਦੇ ਹਾਂ। ਫਿਰ ਦੇਖਦੇ ਹਾਂ ਕੱਲ੍ਹ ਨੂੰ ਸਪਰੇਅ ਕਰਾ ਦਈਏ, ਅੱਜ ਤਾਂ ਹਵਾ ਬਹੁਤ ਜ਼ਿਆਦਾ ਚੱਲਦੀ ਆ ਨਾ। ਚਲੋ ਚੱਲਦੇ ਹਾਂ ਫਿਰ। ਲਓ ਜੀ, ਤੇ ਆਪਾਂ ਆ ਗਏ ਸੀਗੇ ਖੇਤ 'ਚ ਗੇੜਾ ਜਿਹਾ ਮਾਰਨ ਤੇ ਹਵਾ ਵੀ ਬਹੁਤ ਜ਼ਿਆਦਾ ਚੱਲਦੀ ਆ ਨਾ, ਤੇ ਵਿੱਚ ਬੱਲੀਆਂ ਨਿਕਲਣ ਲੱਗ ਗਈਆਂ। ਚਲੋ ਦੇਖਦੇ ਹਾਂ। ਹੁਣ ਇਹ ਨਹੀਂ ਪਤਾ ਆਪਾਂ ਨੂੰ ਵੀ ਹੁਣ ਸਪਰੇਅ ਕਰਵਾ ਕੇ ਸਹੀ ਰਹੂਗਾ ਜਾਂ ਹਾਲੇ ਰੁਕ ਜਾਈਏ, ਹਨਾ। ਚਲੋ ਕੋਈ ਨਹੀਂ, ਪੁੱਛ ਕੇ ਆਉਂਦੇ ਆ। ਜੇ ਉਹਨਾਂ ਨੂੰ ਦੱਸ ਦੂੰਗੇ ਵੀ 20 ਕੁ ਪਰਸੈਂਟ, ਹਨਾ, ਕਿਉਂਕਿ ਹਲੇ ਤਾਂ ਬੱਲਾਂ ਬਹੁਤ ਘੱਟ ਨਿਕਲੀਆਂ, 20 ਕੁ ਪਰਸੈਂਟ ਨਿਕਲ ਗਈਆਂ, ਵੀ 13-0-45 ਕਰਨ ਦਾ ਫਾਇਦਾ ਜਾਂ ਨਹੀਂ ਹੈਗਾ, ਹਨਾ। ਤੇ ਆਪਾਂ ਉਹਨਾਂ ਨੂੰ ਪੁੱਛ ਲੂੰਗੇ ਤੇ ਚੱਲਦੇ ਹਾਂ ਆਪਾਂ, ਲੈ ਆਉਂਦੇ ਹਾਂ ਸਪਰੇਅ ਤਾਂ, ਹਨਾ। ਬਾਕੀ ਜੇ ਕੱਲ੍ਹ ਨੂੰ ਹੋ ਜਾਵੇ ਤਾਂ ਵਧੀਆ ਹੀ ਗੱਲ ਆ। ਜਾ ਆਉਂਦੇ ਹਾਂ ਸਪਰੇਅ ਵਾਲੇ ਕੋਲ ਵੀ ਆਪਾਂ, ਵੀ ਕੱਲ੍ਹ ਨੂੰ ਆਪਾਂ ਨੇ ਸਪਰੇਅ ਕਰਨੀ ਆ, ਪਰ ਪਹਿਲਾਂ ਉਹਨੂੰ ਪੁੱਛ ਕੇ ਤਾਂ ਆਈਏ ਨਾ ਦੁਕਾਨ ਵਾਲੇ ਨੂੰ। ਤੇ ਜੇ ਉਹਨੇ ਕਹਿ ਤਾ ਵੀ ਸਹੀ ਰਹੂਗੀ ਤਾਂ ਫਿਰ ਆਪਾਂ ਲੈ ਆਉਂਗੇ, ਜੇ ਸਹੀ ਨਾ ਰਹੀ ਫਿਰ ਪੂਰੀ ਨਿਸਰੇ ਦੇ ਬਾਅਦ ਕਰ ਦੂੰਗੇ, ਹਨਾ। ਜਿੱਦਾਂ ਵੀ ਹੋਇਆ ਤਾਂ ਉੱਦਾਂ ਦੇਖ ਲੂੰਗੇ ਫਿਰ ਆਪਾਂ। ਤੇ ਚੱਲਦੇ ਹਾਂ। ਵੈਸੇ 2 ਦਿਨ, ਹਾਂ, 2 ਦਿਨ ਮੈਂ ਉਰੇ ਆਇਆ ਨਹੀਂ ਹੈਗਾ, 3 ਦਿਨ, 3 ਦਿਨ ਦੇ ਵਿੱਚ ਵਿੱਚ ਬੱਲੀਆਂ ਬਾਹਰ ਆਉਣ ਲੱਗ ਗਈਆਂ। ਆਹ ਸਰੋਂ ਦੇ ਬੂਟੇ ਹਰੇਕ ਸਾਲ ਹੁੰਦੇ ਹੀ ਹੁੰਦੇ ਆ ਇੰਨੇ ਕੁ ਖੇਤ 'ਚ, ਪਤਾ ਨਹੀਂ ਕਿਆ ਚੱਕਰ ਹੈ, ਹਰੇਕ ਸਾਲ ਹੁੰਦੇ ਆ। ਗੁੱਲੀ ਡੰਡਾ ਤਾਂ ਹੈ ਨਹੀਂ ਜਮਾਂ ਹੀ। ਸੁੱਕੇ 'ਚ ਸਪਰੇਅ ਕਰਨ ਦਾ ਬਹੁਤ ਜ਼ਿਆਦਾ ਫਾਇਦਾ, ਹਨਾ। ਦੇਖਿਆ ਹੀ ਆਪਾਂ ਨੇ ਪਿਛਲੇ ਸਾਲ ਵੀ ਆਪਣੇ ਇੱਕ ਵੀ ਗੁੱਲੀ ਡੰਡਾ ਨਹੀਂ ਹੈਗਾ ਮਾੜਾ ਜਿਹਾ ਵੀ ਦੇਖਣੇ ਨੂੰ, ਤੇ ਇਸ ਵਾਰ ਵੀ ਜਮਾਂ ਹੀ ਨਹੀਂ ਹੈਗਾ। ਫਾਇਦਾ ਤਾਂ ਬਹੁਤ ਆ ਸੁੱਕੀ ਸਪਰੇਅ ਕਰਨ ਦਾ। ਚਲੋ ਚੱਲਦੇ ਹਾਂ ਫਿਰ ਆਪਾਂ ਚਮਕੌਰ ਸਾਹਿਬ ਨੂੰ। ਲਓ ਜੀ, ਤੇ ਆਪਾਂ ਦਵਾਈ ਲੈ ਕੇ ਆ ਗਏ ਤੇ ਆਪਾਂ ਆਏ ਤੇ ਸਪਰੇਅ ਵਾਲਿਆਂ ਨੂੰ ਕਹਿਣ, ਤੇ ਉਹਨਾਂ ਨੂੰ ਆਪਾਂ ਨੇ ਕਹਿ ਤਾ। ਤੇ ਇੱਧਰ ਮੁੰਡਿਆਂ ਨੇ ਆਲੂਆਂ ਉੱਪਰ ਮਾਰਤੀ ਸਪਰੇਅ, ਪੱਟਣਗੇ ਹੁਣ ਮੈਨੂੰ ਲੱਗਦਾ 2-4 ਦਿਨ ਦੇ ਵਿੱਚ ਵਿੱਚ।
ਹਨਾ। ਵੈਸੇ ਆਲੂਆਂ ਦਾ ਰੇਟ ਥੋੜ੍ਹਾ ਜਿਹਾ ਵੱਧ ਗਿਆ ਮੈਨੂੰ ਲੱਗਦਾ, ਕਿਉਂਕਿ ਪਹਿਲਾਂ ਨਾਲੋਂ ਥੋੜ੍ਹਾ ਜਿਹਾ ਵੱਧ ਗਿਆ, ਕਿਉਂਕਿ ਪਟਾਈ ਰੁਕੀ ਹੋਈ ਸੀ ਨਾ ਮੀਂਹਾਂ ਕਰਕੇ, ਥੋੜ੍ਹਾ ਬਹੁਤਾ ਤਾਂ 19-21 ਦਾ ਫਰਕ ਪਿਆ ਹੋਣਾ, ਹਨਾ। ਚਲੋ ਕੱਲ੍ਹ ਨੂੰ ਕਰਾਉਂਗੇ ਸਪਰੇਅ ਆਪਾਂ। ਤੇ ਠੀਕ ਹੈ ਜੀ, ਇਸੇ ਤਰ੍ਹਾਂ ਕਰਦੇ ਹਾਂ ਆਪਾਂ ਬਲੌਗ the and ਤੇ ਮਿਲਦੇ ਹਾਂ ਆਪਾਂ ਨੈਕਸਟ ਬਲੌਗ 'ਚ, ਲੈ ਕੇ ਆਵਾਂਗੇ ਤੁਹਾਡੇ ਲਈ ਕੁਝ ਨਿਊ ਜਿਹਾ। ਠੀਕ ਹੈ ਜੀ, ਓਕੇ।